ਦਰਬਾਰ ਖੁੱਲ੍ਹ ਗਿਆ ਹੈ। ਕਰਵਾਉਂਦੇ ਹਾਂ ਤੁਹਾਨੂੰ ਦਰਸ਼ਨ ਦਰਬਾਰ ਦੇ। Jai sai ji ਦੀ ਸਾਰਿਆਂ ਨੂੰ। ਗਾਈਜ਼, ਆਪਾਂ ਪਹੁੰਚ ਗਏ ਹਾਂ ਦਰਬਾਰ। ਅੱਜ ਸੀ ਤਬੀਅਤ ਬਹੁਤ ਖਰਾਬ, ਫਿਰ ਵੀ ਸਾਈਂ ਜੀ ਦੀ ਕਿਰਪਾ ਇੱਦਾਂ ਦੀ ਹੈ ਤਾਂ ਆਪਾਂ ਪਹੁੰਚ ਗਏ। ਤਾਂ ਕਰਵਾਉਂਦੇ ਹਾਂ ਤੁਹਾਨੂੰ ਦਰਬਾਰ ਦੇ ਦਰਸ਼ਨ। ਦਰਬਾਰ ਹਾਲੇ ਸ਼ਾਇਦ ਖੁੱਲ੍ਹਿਆ ਨਹੀਂ, ਪੰਜ ਨਹੀਂ ਵੱਜੇ ਆ। ਠੰਡ ਬਹੁਤ ਹੋ ਚੁੱਕੀ ਆ। ਕਰਵਾਉਂਦੇ ਹਾਂ ਤੁਹਾਨੂੰ ਦਰਸ਼ਨ। ਗਾਇਸ, ਪੱਥਰ ਇੱਦਾਂ ਦਾ ਹੋਇਆ ਪਿਆ ਨਾ ਥੱਲੇ, ਜਿੱਦਾਂ ਅਸੀਂ ਬਰਫ਼ ਤੇ ਚੱਲਦੇ ਹੁੰਦੇ ਆ।